ਪੰਜਾਬ ਵਿੱਚ ਇੱਕ ਲਗਜ਼ਰੀ ਸਲੂਨਾਂ ਤੇ ਲਗਾਤਾਰ ਛਾਪੇ ਵੱਜ ਰਹੇ ਨੇ। ਛਾਪੇ ਇੱਕ ਵਾਰ ਨਹੀਂ, ਦੋ ਵਾਰਾਂ ਛਾਪੇ ਵੱਜ ਰਹੇ ਨੇ ਤੇ ਲਗਜ਼ਰੀ ਸਲੂਨਾਂ ਤੇ ਜਿਹੜੇ ਛਾਪੇ ਵੱਜ ਰਹੇ ਨੇ, ਉਹਦੇ 'ਚ ਨਾਲ ਸਰਕਾਰ ਵੀ ਹਰਕਤ ਵਿੱਚ ਆਈ ਕਿ ਆਖਰ ਕਿਹਦੇ ਕਹਿਣ ਤੇ ਛਾਪੇ ਵੱਜ ਰਹੇ ਨੇ ਤੇ ਕਿਉਂ ਮਾਰੇ ਜਾ ਰਹੇ ਨੇ। ਖਬਰ ਕਾਫੀ ਵੱਡੀ ਹੈ ਔਰ ਸਿਰਫ ਪੰਜਾਬ ਦੇ ਵਿੱਚ ਨਹੀਂ, ਕਈ ਸੂਬਿਆਂ ਦੇ ਵਿੱਚ ਇਸ ਲਗਜ਼ਰੀ ਕੰਪਨੀ ਦੇ ਸਲੂਨ ਹੈ। ਸਲੂਨ ਮਤਲਬ ਜਿੱਥੇ ਲੋਕਾਂ ਦੇ ਵਾਲ ਕੱਟੇ ਜਾਂਦੇ ਨੇ ਜਾਂ ਫਿਰ ਜਿਹਨੂੰ ਨਾਈਆਂ ਦੀ ਦੁਕਾਨ ਦੇ ਤੌਰ ਤੇ ਕਿਹਾ ਜਾਂਦਾ। ਅੱਜ ਕੱਲ੍ਹ ਨਵੀਂ ਪਰਿਭਾਸ਼ਾ ਦੇ ਤਹਿਤ ਵੱਡੇ ਵੱਡੇ ਆਲੀਸ਼ਾਨ ਜਿੱਥੇ ਏਸੀ ਲੱਗੇ ਨੇ, ਹਰ ਤਰ੍ਹਾਂ ਦੀ ਸੋਹਣੇ ਬਣਨ ਦੀ ਜਿਹੜੀ ਇੱਕ ਦੁਕਾਨ ਨੂੰ ਸਲੂਨ ਆਖਿਆ ਜਾਂਦਾ, ਤੇ ਉਸ ਲਗਜ਼ਰੀ ਕੰਪਨੀ ਦੇ ਸਲੂਨ ਤੇ ਪੰਜਾਬ 'ਚ ਲਗਾਤਾਰ ਛਾਪੇ ਵੱਜ ਰਹੇ ਨੇ, ਦੂਹਰੇ ਛਾਪੇ ਵੱਜ ਰਹੇ ਨੇ, ਜਿਸ ਕਰਕੇ ਇਹ ਚਰਚਾ ਸ਼ੁਰੂ ਹੋਈ ਹੈ। ਗੱਲ ਇਹ ਕਿ ਪੰਜਾਬ 'ਚ ਇੱਕੋ ਕੰਪਨੀ ਦੇ ਸਲੂਨ ਨਹੀਂ ਆ, ਹੋਰਨਾਂ ਕੰਪਨੀਆਂ ਦੇ ਵੀ ਸਲੂਨ ਆ, ਲੇਕਿਨ ਇੱਕ ਕੰਪਨੀ ਤੇ ਜਿਹੜੇ ਨਿਸ਼ਾਨੇ ਲੱਗੇ ਨੇ, ਟਾਰਗੇਟ ਕੀਤਾ ਜਾ ਰਿਹਾ, ਉਹਦੀ ਵਜ੍ਹਾ ਕੀ ਹੈ? ਅਸਲ ਦੱਸਿਆ ਜਾਏ ਕਿ ਪੰਜਾਬ 'ਚ ਇੱਕੋ ਕੰਪਨੀ ਦੇ ਲਗਜ਼ਰੀ ਸਲੂਨਾਂ ਤੇ ਦੋਹਰੇ ਛਾਪਿਆਂ ਦਾ ਭੇਤ ਬਣ ਗਿਆ। ਪਹਿਲਾਂ ਪਾਵਰਕਾਮ ਵੱਲੋਂ ਇੱਕੋ ਕੰਪਨੀ ਦੇ ਲਗਜ਼ਰੀ ਸਲੂਨਾਂ ਨੂੰ ਨਿਸ਼ਾਨਾ ਬਣਾਇਆ ਗਿਆ ਤੇ ਜਦੋਂ ਪਾਵਰਕਾਮ ਦੇ ਕੁਝ ਹੱਥ ਪੱਲੇ ਨਾ ਲੱਗਿਆ ਤਾਂ ਉਸ ਮਗਰ ਹੁਣ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਵੀ ਛਾਪੇ ਮਾਰੇ ਨੇ। ਇਸ ਕੰਪਨੀ ਦੇ ਦੇਸ਼ ਭਰ ਵਿੱਚ 80 ਦੇ ਕਰੀਬ ਸਲੂਨ ਹਨ। ਪਾਵਰਕਾਮ ਨੇ 12 ਅਗਸਤ ਨੂੰ ਜਦ ਮੋਹਾਲੀ, ਅੰਮ੍ਰਿਤਸਰ ਅਤੇ ਜਲੰਧਰ ਵਿੱਚ ਲਗਜ਼ਰੀ ਸਲੂਨ ਵਾਲੀ ਕੰਪਨੀ ਹੇਅਰ ਮਾਸਟਰ ਕੰਪਨੀ ਦੇ ਲਗਜ਼ਰੀ ਸਲੂਨਾਂ ਤੇ ਛਾਪੇ ਮਾਰੇ ਤਾਂ ਬਹੁਤ ਕੁਝ ਹੱਥ ਨਹੀਂ ਲੱਗਿਆ। ਉਸ ਮਗਰੋਂ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਹੀ ਪਹਿਲੀ ਵਾਰ ਲਗਜ਼ਰੀ ਸਲੂਨਾਂ ਤੇ ਛਾਪੇ ਮਾਰੇ ਨੇ। ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਹੇਅਰ ਮਾਸਟਰ ਦੇ 12 ਸਲੂਨਾਂ ਤੇ ਛਾਪੇ ਮਾਰੇ ਨੇ। ਪਤਾ ਲੱਗਾ ਹੈ ਕਿ ਨਿਸ਼ਾਨੇ ਤੇ ਇੱਕੋ ਲਗਜ਼ਰੀ ਕੰਪਨੀ ਦੇ ਸਲੂਨ ਹਨ, ਜਦੋਂ ਕਿ ਬਾਕੀਆਂ ਦੇ ਲਈ ਤੇ ਦਿਖਾਵੇ ਲਈ ਛਾਪੇ ਮਾਰੇ ਗਏ ਨੇ। ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਇਹਨਾਂ ਲਗਜ਼ਰੀ ਸਲੂਨਾਂ ਨੂੰ ਨੋਟਿਸ ਵੀ ਜਾਰੀ ਕਰ ਦਿੱਤੇ ਨੇ। ਪਤਾ ਲੱਗਿਆ ਕਿ ਪੰਜਾਬ ਤੋਂ ਬਾਹਰਲਾ ਇੱਕ ਬੌਸ ਇਹਨਾਂ ਲਗਜ਼ਰੀ ਸਲੂਨਾਂ ਬਾਰੇ ਹੁਕਮ ਦੇ ਰਿਹਾ। ਇਸ ਕੰਪਨੀ ਨਾਲ ਕਿਸੇ ਗੱਲੋਂ ਨੇਤਾ ਦੀ ਅਣਬਣ ਹੋ ਗਈ ਸੀ, ਪਰ ਇਸ ਦਾ ਹਾਲੇ ਭੇਤ ਬਣਿਆ ਹੋਇਆ। ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਚੇਅਰਮੈਨ ਪ੍ਰੋਫੈਸਰ ਆਦਰਸ਼ਪਾਲ ਸਿੰਘ ਹੋਣੀ ਆਖਦੇ ਨੇ ਕਿ ਕਿਧਰੋਂ ਵੀ ਆਏ ਕਿਸੇ ਹੁਕਮ ਤੇ ਛਾਪੇ ਨਹੀਂ ਮਾਰੇ ਗਏ, ਬਲਕਿ ਉਹਨਾਂ ਦੇ ਧਿਆਨ ਵਿੱਚ ਆਉਣ ਮਗਰੋਂ ਹੀ ਵੱਡੇ ਸਲੂਨਾਂ ਦੀ ਚੈਕਿੰਗ ਕੀਤੀ ਗਈ ਹੈ। ਪੰਜਾਬੀ ਟ੍ਰਿਬਿਊਨ ਦੇ ਸੀਨੀਅਰ ਪੱਤਰਕਾਰ ਚਰਨਜੀਤ ਭੁੱਲਰ ਹੋਣਾਂ ਦੀ ਪਹਿਲੇ ਪੰਨੇ ਤੇ ਛਪੀ ਖਬਰ ਜਿਹੜੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ, ਜਿਸ ਵਿੱਚ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਚੇਅਰਮੈਨ ਪ੍ਰੋਫੈਸਰ ਆਦਰਸ਼ਪਾਲ ਹੋਣੀ ਕਹਿ ਰਹੇ ਨੇ ਕਿ ਉਹਨਾਂ ਦੇ ਧਿਆਨ ਵਿੱਚ ਮਾਮਲਾ ਆਇਆ ਸੀ, ਨਾ ਕਿ ਕੋਈ ਉੱਪਰੋਂ ਹੁਕਮ ਆਏ ਨੇ। ਉਹਨਾਂ ਕਿਹਾ ਕਿ ਇਹ ਵੱਡੇ ਪੱਧਰ ਤੇ ਹੀ ਚੈਕਿੰਗ ਕੀਤੀ ਗਈ ਹੈ, ਜਿਸ ਪਿੱਛੋਂ ਇੱਕ ਮਨੋਰਥ ਸੀ ਕਿ ਸਲੂਨਾਂ ਵੱਲੋਂ ਫੈਲਾਏ ਜਾ ਰਹੇ ਪ੍ਰਦੂਸ਼ਣ ਨੂੰ ਠੱਲਿਆ ਜਾਵੇ। ਉਹਨਾਂ ਦੱਸਿਆ ਕਿ ਇਹਨਾਂ ਸਲੂਨਾਂ ਨੂੰ ਨੋਟਿਸ ਜਾਰੀ ਕਰ ਦਿੱਤੇ ਗਏ ਨੇ। ਸਵਾਲ ਉੱਠਣ ਲੱਗੇ ਨੇ ਕਿ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਹੁਣ ਪੰਜਾਬ ਭਰ ਦੇ ਵੱਡੇ ਸਲੂਨਾਂ ਦੀ ਸ਼ਨਾਖਤ ਕਰਕੇ ਪ੍ਰਦੂਸ਼ਣ ਨੂੰ ਠੱਲਣਾ ਯਕੀਨੀ ਬਣਾਏਗਾ ਜਾਂ ਫਿਰ ਇਹ ਛਾਪੇਮਾਰੀ ਇੱਥੇ ਹੀ ਰੁਕ ਜਾਵੇਗੀ। ਜਦੋਂ ਇਸ ਮਸਲੇ ਦੇ ਵਿੱਚ ਲਗਜ਼ਰੀ ਸਲੂਨ ਵਾਲੀ ਕੰਪਨੀ ਹੇਅਰ ਮਾਸਟਰ ਕੰਪਨੀ ਦੇ ਹਿੱਸੇਦਾਰ ਸਾਹਿਲ ਕਪੂਰ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕੁਝ ਵੀ ਕਹਿਣ ਤੋਂ ਇਨਕਾਰ ਕਰ ਦਿੱਤਾ ਹੈ। ਜਾਣਕਾਰੀ ਅਨੁਸਾਰ ਇਸ ਕੰਪਨੀ ਦੇ ਪੰਜਾਬ ਤੋਂ ਇਲਾਵਾ ਦਿੱਲੀ, ਮਹਾਰਾਸ਼ਟਰ, ਹਰਿਆਣਾ, ਹਿਮਾਚਲ ਪ੍ਰਦੇਸ਼ ਅਤੇ ਰਾਜਸਥਾਨ ਦੇ ਵਿੱਚ ਵੀ ਲਗਜ਼ਰੀ ਸਲੂਨ ਹੈ, ਜਿਨ੍ਹਾਂ ਦੀ ਗਿਣਤੀ 80 ਦੇ ਕਰੀਬ ਦੱਸੀ ਜਾ ਰਹੀ ਹੈ। ਹੁਣ ਸਵਾਲ ਹੈ ਕਿ ਪਹਿਲਾਂ ਬਿਜਲੀ ਬੋਰਡ ਨੇ ਛਾਪਾ ਮਾਰਿਆ, ਫਿਰ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਨੇ। ਹੁਣ ਸਵਾਲ ਇਹ ਸਭ ਤੋਂ ਵੱਡੇ ਨੇ ਕਿ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਨੂੰ ਸਿਰਫ ਸਲੂਨ ਹੀ ਦਿਖੇ ਨੇ, ਮਠਿਆਈਆਂ ਵਾਲੀ ਦੁਕਾਨਾਂ ਕਿਉਂ ਨਹੀਂ ਦਿਖੀਆਂ? ਪੰਜਾਬ ਦਾ ਪਾਣੀ ਬਰਬਾਦ ਕਰ ਚੁੱਕੀਆਂ ਨੇ ਲੁਧਿਆਣੇ ਦੀਆਂ ਕਈ ਫੈਕਟਰੀਆਂ, ਉਹਨਾਂ ਤੇ ਕਿਉਂ ਨਹੀਂ ਛਾਪੇ ਮਾਰੇ ਗਏ? ਤੇ ਆਖਰ ਉਹ ਕਿਹੜਾ ਬੌਸ ਆ ਜਿਹੜਾ ਪੰਜਾਬ ਤੋਂ ਬਾਹਰ ਬੌਸ ਦੇ ਕਹਿਣ ਤੇ ਪਹਿਲਾਂ ਬਿਜਲੀ ਬੋਰਡ ਨੇ ਤੇ ਫਿਰ ਹੁਣ ਛਾਪੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਮਾਰੇ ਨੇ? ਕਿਹੜਾ ਬੌਸ ਸੀ ਜਿਹਦੇ ਪੰਜਾਬ ਦੇ ਮਹਿਕਮਿਆਂ ਤੇ ਹੁਕਮ ਚੱਲਦੇ ਨੇ? ਕੀ ਉਹ ਬੰਦਾ ਆਪਣਾ ਮੂੰਹ ਸਵਾਰਨ ਗਿਆ ਸੀ, ਸੁਰਖੀ ਬਿੰਦੀ ਲਾਉਣ ਗਿਆ ਸੀ, ਸਪਾ ਕਰਾਉਣ ਗਿਆ ਸੀ, ਹੇਅਰ ਕਟਿੰਗ ਅੱਛੀ ਤਰ੍ਹਾਂ ਕਰਾਉਣ ਗਿਆ ਸੀ, ਜਾਂ ਉਸ ਬੌਸ ਦੇ ਪਰਿਵਾਰਕ ਮੈਂਬਰ ਗਏ ਸੀ? ਇਹ ਸਭ ਤੋਂ ਵੱਡਾ ਸਵਾਲ ਹੈ ਕਿ ਉਹ ਬੌਸ ਦਿੱਲੀ ਗਿਆ ਹੋਏਗਾ ਤੇ ਦਿੱਲੀ, ਕਿਉਂਕਿ ਦਿੱਲੀ ਦੇ ਵਿੱਚ ਸ਼ਾਇਦ ਉੱਥੇ ਬੀਜੇਪੀ ਦਾ ਰੁਤਬਾ ਹੋਵੇ, ਤੇ ਫਿਰ ਪੰਜਾਬ ਦੇ ਵਿੱਚ ਛਾਪੇ ਮਰਵਾਏ ਗਏ ਨੇ, ਕਿਉਂਕਿ ਪੰਜਾਬ ਦੇ ਵਿੱਚ ਕਿਹੜਾ ਵੱਡਾ ਪਾਵਰਫੁਲ ਬੰਦਾ ਜਿਸ ਦੇ ਕਹਿਣ ਤੇ ਪੰਜਾਬ ਦੇ ਮਹਿਕਮਿਆਂ ਨੇ ਇਸ ਲਗਜ਼ਰੀ ਸਲੂਨ ਵਾਲੀ ਕੰਪਨੀ ਦੇ ਛਾਪੇ ਮਾਰਨੇ ਸ਼ੁਰੂ ਕਰ ਦਿੱਤੇ ਨੇ। ਇਸ ਮਸਲੇ ਦੇ ਵਿੱਚ ਮੁੱਖ ਮੰਤਰੀ bhagwant mann ਨੂੰ ਸ਼ਨਾਖਤ ਕਰਨੀ ਹੋਵੇਗੀ, ਪੰਜਾਬ ਸਰਕਾਰ ਨੂੰ ਸ਼ਨਾਖਤ ਕਰਨੀ ਹੋਵੇਗੀ ਕਿ ਉਹ ਕਿਹੜਾ ਬੌਸ ਆ ਜਿਹਦੇ ਕਹਿਣ ਤੇ ਪਹਿਲਾਂ ਬਿਜਲੀ ਬੋਰਡ ਨੇ ਲਗਜ਼ਰੀ ਸਲੂਨਾਂ ਤੇ ਛਾਪੇ ਮਾਰੇ ਨੇ ਤੇ ਉਸ ਤੋਂ ਬਾਅਦ ਫਿਰ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਨੇ। ਇਹ ਪੰਜਾਬ ਦੇ ਨਾਲ ਧੱਕਾ ਕੌਣ ਕਰ ਰਿਹਾ ਤੇ ਪੰਜਾਬ ਦੇ ਵਿੱਚ ਵਪਾਰ ਕੌਣ ਬੰਦ ਕਰ ਰਿਹਾ? ਤੇ ਕੀ ਉਸ ਬੌਸ ਕੋਲੋਂ ਲਗਜ਼ਰੀ ਸਲੂਨ ਵਾਲਿਆਂ ਨੇ ਜ਼ਿਆਦਾ ਪੈਸੇ ਮੰਗ ਲਏ ਸੀ ਜਾਂ ਫਿਰ ਉਹ ਆਪਣੀ ਜਿਹੜੀ ਆ ਉਹ ਮੁਫਤ ਦੇ ਵਿੱਚ ਹੀ ਆਪਣੀ ਜਿਹੜੀ ਸਰਵਿਸ ਚਾਹੁੰਦਾ ਸੀ? ਪਰ ਮਾੜੀ ਗੱਲ ਆ, ਪੰਜਾਬ ਦੇ ਵਿੱਚ ਅਜਿਹਾ ਧੱਕਾ ਮੁੱਖ ਮੰਤਰੀ bhagwant mann ਨੂੰ ਬਰਦਾਸ਼ਤ ਨਹੀਂ ਕਰਨਾ ਚਾਹੀਦਾ ਔਰ ਖਾਸ ਕਰਕੇ ਬਿਜਲੀ ਬੋਰਡ ਵਾਲਿਆਂ ਨੂੰ ਚਾਹੀਦਾ ਹੈ ਕਿ ਇੱਕ ਐਮਐਲਏ ਦੇ ਕਹਿਣ ਤੇ ਤੁਸੀਂ ਚੋਰੀ ਕਰਨ ਵਾਲੇ ਬਿਜਲੀ ਚੋਰਾਂ ਦਾ ਤੁਸੀਂ ਚਲਾਨ ਜਾਂ ਜੁਰਮਾਨਾ ਨਹੀਂ ਠੋਕ ਸਕੇ, ਤੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਵਾਲਿਆਂ ਦੇ ਵਿੱਚ ਇੰਨੀ ਹਿੰਮਤ ਨਹੀਂ ਹੈ ਕਿ ਪੰਜਾਬ ਸਾਰਾ ਸਤਲੁਜ, ਬੁੱਢਾ ਨਾਲਾ, ਲੁਧਿਆਣਾ ਦੀਆਂ ਫੈਕਟਰੀਆਂ ਨੇ ਬਰਬਾਦ ਕਰ ਦਿੱਤਾ ਹੈਗਾ, ਉਹਨਾਂ ਨੂੰ ਤੁਸੀਂ ਉਹਨਾਂ ਦੇ ਚਲਾਨ ਨਹੀਂ ਕੱਟ ਸਕਦੇ, ਪਰ ਇੱਕ ਬੌਸ ਦੇ ਕਹਿਣ ਤੇ ਲਗਜ਼ਰੀ ਸਲੂਨਾਂ ਦੇ ਚਲਾਨ ਕੱਟੇ ਜਾ ਰਹੇ ਨੇ। ਇਹ ਬਹੁਤ ਹੀ ਨਿੰਦਣਯੋਗ ਗੱਲ ਹੈ। ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਤੁਹਾਡਾ ਬਹੁਤ ਬਹੁਤ ਸ਼ੁਕਰੀਆ।